ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਜਿੰਨਾ ਕਿਸਾਨ ਵੀਰਾਂ ਨੇ ਇਸ ਵਾਰ Basmati ਲਗਾਈ ਹੈ ਨਾ, ਖਾਸ ਕਰਕੇ Basmati 1509, ਕਿਉਂਕਿ ਮੰਡੀਆਂ ਦੇ ਵਿੱਚ ਹੁਣ ਇਹੀ ਆ ਰਹੀ ਆ, ਤਾਂ Basmati 1509 ਲਾਉਣ ਵਾਲੇ ਕਿਸਾਨ ਵੀਰ ਮੁੱਛਾਂ ਕੁੰਡੀਆਂ ਕਰ ਲੈਣ, ਕਿਉਂਕਿ ਇਸ ਵੈਰਾਈਟੀ ਦਾ ਜਿਹੜਾ ਰੇਟ ਆ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੁਨਾਮ ਦੀ। ਤਾਂ ਦੋਸਤੋ, ਇੱਥੇ Basmati 1509 ਦਾ ਰੇਟ ਪਤਾ ਕਿੰਨਾ ਰਿਹਾ? 3220 ਰੁਪਏ ਪ੍ਰਤੀ ਕੁਇੰਟਲ। ਪਾਤੜਾਂ ਦੇ ਵਿੱਚ ਤਾਂ ਜਮਾਂ ਹੀ ਕਮਾਲ ਹੋ ਗਈ। ਪਾਤੜਾਂ ਦੇ ਵਿੱਚ Basmati 1509 3300 ਰੁਪਏ ਪ੍ਰਤੀ ਕੁਇੰਟਲ ਤੱਕ ਵਿਕ ਰਹੀ ਆ। ਦੋਸਤੋ, ਇਹ ਰੇਟ ਹੈ ਜਿਹੜਾ Basmati 1509 ਦਾ 22-2300 ਰੁਪਏ ਤੋਂ ਸ਼ੁਰੂ ਹੋਇਆ ਸੀਗਾ, ਐਂ ਲੱਗਦਾ ਸੀ ਜਮਾਂ ਡਾਊਨ ਜਾਊਗੀ, ਤੇ ਹੁਣ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। 100-200 ਰੁਪਈਆ ਰੋਜ਼ ਵੱਧ ਜਾਂਦਾ ਤੇ 3300 ਰੁਪਏ ਅੱਜ ਦਾ ਰੇਟ ਹੋ ਚੁੱਕਿਆ। ਨਾਭਾ ਦੇ ਵਿੱਚ 3055 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਆ Basmati 1509। ਜੰਡਿਆਲਾ ਗੁਰੂ ਦੇ ਵਿੱਚ ਵੀ ਰੇਟ ਚੰਗਾ ਗਾ, 3140 ਰੁਪਏ ਪ੍ਰਤੀ ਕੁਇੰਟਲ ਤੱਕ ਰੇਟ ਰਿਹਾ Basmati 1509 ਦਾ। ਫਤਿਹਗੜ੍ਹ ਚੂੜੀਆਂ ਦੇ ਵਿੱਚ Basmati 1509 3140 ਰੁਪਏ ਪ੍ਰਤੀ ਕੁਇੰਟਲ ਤੱਕ ਵਿਕ ਰਹੀ ਆ। ਗੱਲ ਕਰਦੇ ਹਾਂ ਹੁਣ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਇੱਥੇ ਵੀ ਰੇਟ ਠੀਕ ਰਿਹਾ, ਲਗਭਗ 3100 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਖਨੌਰੀ ਦੇ ਵਿੱਚ ਰੇਟ ਠੀਕ ਠਾਕ ਹੀ ਆ, ਇੱਥੇ ਥੋੜ੍ਹਾ ਜਿਹਾ ਘੱਟ ਆ। ਖਨੌਰੀ ਦੇ ਵਿੱਚ Basmati 1509 3065 ਰੁਪਏ ਤੱਕ ਵਿਕੀ ਹੈ। ਰਤੀਆ ਦੇ ਵਿੱਚ 3161 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਤਾਂ ਦੋਸਤੋ, ਜਿਹੜਾ ਇਹ ਰੇਟ ਆ ਨਾ, ਮੈਂ ਜਮਾਂ ਸਿਰਾ ਰੇਟ ਦੱਸ ਰਿਹਾ ਵੀ ਵੱਧ ਤੋਂ ਵੱਧ ਰੇਟ ਹੈ ਇਹਨਾਂ ਮੰਡੀਆਂ ਦੇ ਵਿੱਚ ਇੰਨਾ ਕੁ ਰਿਹਾ। ਕੋਟਕਪੂਰਾ ਦੇ ਵਿੱਚ ਵੀ ਥੋੜ੍ਹਾ ਜਿਹਾ ਰੇਟ ਘੱਟ ਹੀ ਆ। Basmati 1509 ਲਗਭਗ 3060 ਰੁਪਏ ਪ੍ਰਤੀ ਕੁਇੰਟਲ ਤੱਕ ਵਿਕ ਰਹੀ ਆ। ਲਾਡਵਾ ਦੇ ਵਿੱਚ 3155 ਰੁਪਏ ਪ੍ਰਤੀ ਕੁਇੰਟਲ ਤੱਕ ਰੇਟ ਰਿਹਾ ਹੈਗਾ। ਇਸ ਤੋਂ ਵੱਧ ਕਰਕੇ ਜੇਕਰ ਤਰਨਤਾਰਨ ਦੀ ਗੱਲ, ਤਾਂ ਤਰਨਤਾਰਨ ਦੇ ਵਿੱਚ 3149 ਰੁਪਏ, ਜਾਣੀ ਕਿ 50 ਰੁਪਏ ਤੋਂ 1 ਰੁਪਿਆ ਘਟ ਗਿਆ, ਤਾਂ ਇੰਨਾ ਕੁ ਰੇਟ ਰਿਹਾ Basmati 1509 ਦਾ। ਸਿਰਸਾ ਦੇ ਵਿੱਚ 3132 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਆ Basmati 1509। ਤੇ ਟੋਹਾਣਾ ਦੀ ਗੱਲ ਕਰੀਏ ਤਾਂ ਇੱਥੇ ਰੇਟ ਚੰਗਾ ਰਿਹਾ, 3226 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾਗਾ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ Basmati 1509 ਦਾ ਰੇਟ ਜ਼ਿਆਦਾ ਰਿਹਾ ਹੈਗਾ, ਜਿਵੇਂ ਕਿ ਸੁਨਾਮ ਆ, ਆਪਣਾ ਜੰਡਿਆਲਾ ਗੁਰੂ ਆ, ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਇੱਥੇ ਰੇਟ ਬਹੁਤ ਜ਼ਿਆਦਾ ਵਧੀਆ ਹੈਗਾ। ਜਿਵੇਂ ਕਿ ਪਾਤੜਾਂ, ਇੱਥੇ ਆ 3300 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਆ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਟੋਹਾਣਾ ਦੀ, ਰੇਟ ਇੱਥੇ ਹੀ ਬਹੁਤ ਵਧੀਆ, 3226 ਰੁਪਏ। ਤਾਂ ਦੋਸਤੋ, ਜਿਹੜੀਆਂ ਇਹ ਮੰਡੀਆਂ, ਤਿੰਨ ਚਾਰ ਮੰਡੀਆਂ ਮੈਂ ਤੁਹਾਨੂੰ ਦੱਸੀਆਂ, ਇੱਥੇ ਰੇਟ ਬਹੁਤ ਜ਼ਿਆਦਾ ਵਧੀਆ ਰਿਹਾ। ਸਭ ਤੋਂ ਟੌਪ ਰੇਟ Basmati 1509 ਦਾ ਇਹਨਾਂ ਮੰਡੀਆਂ ਦੇ ਵਿੱਚ ਹੀ ਲੱਗਿਆ। ਰੇਟ ਦੀ ਗੱਲ ਕਰੀਏ ਤਾਂ ਹਾਲੇ ਤੱਕ ਤਾਂ Basmati 1509 ਦਾ ਰੇਟ ਵੱਧ ਰਿਹਾ ਹੈਗਾ। ਹਰ ਰੋਜ਼ 50 ਰੁਪਏ ਤੋਂ ਲੈ ਕੇ 100-150 ਰੁਪਏ ਤੱਕ ਰੇਟ ਵੱਧ ਜਾਂਦਾ ਗਾ Basmati 1509 ਦਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।